ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਹੈ, ਜਿਸ ਦਾ ਸਬੂਤ ਇਹ ਤਸਵੀਰ ਤੁਹਾਨੂੰ ਵਿਖਾ ਰਿਹਾ। ਦਰਅਸਲ ਇਹ ਤਸਵੀਰਾਂ ਏਅਰਪੋਰਟ ਦੀਆਂ ਨੇ, ਜਿਸ ਦੇ ਨੇੜੇ ਧਮਾਕਾ ਹੋਇਆ। ਧਮਾਕੇ ਦੇ ਨਾਲ ਪੂਰਾ ਕਰਾਚੀ ਸ਼ਹਿਰ ਇਸ ਵੇਲੇ ਦਹਿਲ ਉੱਠਿਆ। ਦਹਿਲ ਉੱਠਿਆ ਹੈ ਕਰਾਚੀ ਦਾ ਇਹ ਸ਼ਹਿਰ ਜ਼ੋਰਦਾਰ ਧਮਾਕੇ ਤੋਂ ਬਾਅਦ, ਜਿੱਥੇ ਵੱਡੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਏਅਰਪੋਰਟ ਦੇ ਨਜ਼ਦੀਕ ਵੱਡਾ ਧਮਾਕਾ ਹੋਇਆ ਹੈ। ਪਾਕਿਸਤਾਨ ਦੇ ਵੱਲੋਂ ਨਾਪਾਕ ਸਾਜ਼ਿਸ਼ਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬੌਖਲਾਇਆ ਹੋਇਆ ਪਾਕਿਸਤਾਨ ਲਗਾਤਾਰ ਭਾਰਤ ਤੇ ਅਟੈਕ ਤੇ ਅਟੈਕ ਕਰ ਰਿਹਾ ਹੈ। ਮਿਜ਼ਾਈਲਾਂ ਹੋਣ, ਡਰੋਨ ਹੋਣ ਜਾਂ ਫਿਰ ਜਿਹੜੀਆਂ ਫਾਇਰਿੰਗ ਕਰਨਾ ਹੋਵੇ, ਲਗਾਤਾਰ ਹੀ ਭਾਰਤ ਤੇ ਨਿਸ਼ਾਨੇ ਸਾਧ ਰਿਹਾ ਪਾਕਿਸਤਾਨ। ਪਰ ਉਧਰ ਭਾਰਤ ਵੀ ਇਸ ਦਾ ਮੂੰਹ ਤੋੜ ਜਵਾਬ ਦੇ ਰਿਹਾ। ਤਾਂ ਵੇਖੋ ਇਸ ਦੀਆਂ ਖੌਫਨਾਕ ਤਸਵੀਰਾਂ, ਕਿਵੇਂ ਕਰਾਚੀ ਸ਼ਹਿਰ ਪੂਰਾ ਦਹਿਲ ਉੱਠਿਆ। ਭਾਰਤੀ ਫੌਜ ਦਾ ਇਹ ਕਾਰਨਾਮਾ, ਜਿੱਥੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੰਦੀ ਸਾਡੀ ਭਾਰਤੀ ਫੌਜ ਨਜ਼ਰ ਆ ਰਹੀ ਹੈ, ਤਾਂ ਕਰਾਚੀ ਸ਼ਹਿਰ ਇਸ ਵੇਲੇ ਪੂਰੇ ਤਰੀਕੇ ਦੇ ਨਾਲ ਦਹਿਲ ਚੁੱਕਿਆ।